ਯੰਗ ਏਜ ਦੀ ਲੇਡੀ ਨੂੰ ਤਾਂ ਕੀ, ਤੁਸੀਂ ਸੱਠ ਸਾਲ ਦੀ ਬੁੜੀ ਨੂੰ ਖੁਸ਼ ਕਰ ਸਕਦੇ ਹੋ। ਜਦੋਂ ਇਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਵੈਦ ਬੋਲੀ ਜਾਂਦੇ ਆ, ਡਾਕਟਰ ਬੋਲੀ ਜਾਂਦੇ ਆ ਕਿ ਬਲਾਤਕਾਰ ਕਰਨਾ, ਕਿਸੇ ਦੀ ਇੱਜ਼ਤ ਲੁੱਟਣੀ, ਇਕੱਲਾ ਇਹ ਨਹੀਂ ਹੁੰਦਾ ਵੀ ਤੁਸੀਂ ਕੱਪੜੇ ਲਾਹ ਕੇ ਜਾਂ ਉਹਨੂੰ ਆਪਦੀ ਹਵਸ ਦਾ ਸ਼ਿਕਾਰ ਬਣਾ ਲਿਆ, ਇਹ ਇਕੱਲਾ ਬਲਾਤਕਾਰ ਨਹੀਂ। ਕਹਿੰਦੇ ਇਹ ਤਾਂ ਸਰੀਰਕ ਤੌਰ ਤੇ ਹੈਗਾ ਹੀ ਆ। ਤੁਸੀਂ ਅੱਖਾਂ ਦੇ ਨਾਲ ਦੇਖੋ ਵੀ ਤੁਸੀਂ ਜਾਂਦੀ ਔਰਤ ਨੂੰ ਆਪਦੀਆਂ ਅੱਖਾਂ ਦੇ ਨਾਲ ਕਿਹੜੇ ਤਰੀਕੇ ਨਾਲ ਬਲਾਤਕਾਰ ਕਰਦੇ ਹੋ। ਕਰਦਾ ਬੰਦਾ ਹੁਣ ਦੇਖਦਾ ਬੀਬੀ ਜਾਂਦੀ, ਉਹਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਉਹਨੇ ਸਾਰੀ ਦੇਖਣੀ ਆ, ਥੱਲੇ ਤੋਂ ਤਾਂਹ ਤੱਕ ਉਹਨੇ ਉਹ ਉਹ ਗੰਦੀ ਨਜ਼ਰ ਦੇ ਨਾਲ ਦੇਖੀ। ਤਾਂ ਰਾਣਾ ਜੀ ਕਹਿੰਦੇ ਕਿ ਤੁਸੀਂ ਸੋਚੋ ਵੀ ਅੱਖਾਂ ਦੇ ਨਾਲ ਤਾਂ ਤੁਸੀਂ ਬਲਾਤਕਾਰ ਕਰਤਾ। ਮੈਂ ਸ਼ਬਦ ਵਰਤ ਰਿਹਾ, ਪਤਾ ਨਹੀਂ ਸ਼ਾਇਦ ਤੁਹਾਨੂੰ ਬੁਰਾ ਵੀ ਲੱਗੇ। ਤੁਸੀਂ ਯਕੀਨ ਮੰਨਿਓ ਵੀ ਡਾਕਟਰ ਦੀ ਦੁਕਾਨ ਤੇ ਜਾ ਕੇ ਜੇ ਕਿਤੇ ਮੀਆਂ ਬੀਬੀ ਆਪਸ ਵਿੱਚ ਸੰਬੰਧ ਬਣਾਉਂਦੇ ਨੇ, ਜੇ ਕਦੇ ਉਹਨਾਂ ਨੇ ਕੌਂਡਮ ਲੈਣਾ ਹੁੰਦਾ ਸੀ ਤੇ ਉਹਦੇ ਲਈ ਸ਼ਰਮ ਮੰਨਦੇ ਸੀ ਵੀ ਡਾਕਟਰ ਨੂੰ ਕਵਾਂਗੇ ਕੀ, ਕੀ ਕਵਾਂਗੇ ਆਪਾਂ ਮੈਡੀਕਲ ਦੀ ਦੁਕਾਨ ਤੇ ਜਾ ਕੇ, ਜਾਂ ਉਹਨਾਂ ਨੇ ਕਿਸੇ ਰਾਹੀਂ ਮੰਗਵਾਉਣੇ, ਜਾਂ ਇੰਨੀ ਕੁ ਸ਼ਰਮ ਹਯਾ ਸੀਗੀ, ਆਪਾਂ ਇਹ ਗੱਲ ਕਹਿ ਸਕਦੇ ਹਾਂ। ਮਾਪਿਆਂ ਦਾ ਬੱਚਿਆਂ ਦੇ ਨਾਲੋਂ ਟੁੱਟ ਜਾਣਾ ਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਗੰਦੀਆਂ ਹਰ ਵਕਤ ਸੈਕਸ ਦੀਆਂ ਵੀਡੀਓ ਦਿਖਾਈ ਜਾਣੀਆਂ, ਠੀਕ ਆ, ਇਹ ਉਹੋ ਜਿਹੀਆਂ ਫੋਟੋਆਂ ਪਾਈ ਜਾਣੀਆਂ, ਹਨਾ, ਉਹ ਸਾਰੀਆਂ ਚੀਜ਼ਾਂ ਇਹ ਕਿਤੇ ਨਾ ਕਿਤੇ ਮੈਟਰ ਕਰਦੀਆਂ ਨੇ ਵੀ ਤੁਸੀਂ ਜਿਹੜਾ ਇਸ ਕਾਮ ਵਾਸ਼ਨਾ ਵੱਲ ਭੜਕ ਰਹੇ ਹੋ, ਜਾ ਰਹੇ ਹੋ, ਛੋਟੇ ਛੋਟੇ ਬੱਚੇ ਧੱਕੇ ਜਾ ਰਹੇ ਨੇ।
ਬੀਤੇ ਦਿਨੀ ਇੱਕ ਵੱਡੀ ਮੰਦਭਾਗੀ ਘਟਨਾ ਸਾਹਮਣੇ ਆਈ। ਜਿਵੇਂ ਪੰਜਾਬ ਦੇ ਅੱਜ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਇੱਕ ਮਹਿਜ਼ ਤੇਰਾਂ ਸਾਲ ਦੀ ਲੜਕੀ ਦੇ ਨਾਲ ਜਿਸ ਤਰੀਕੇ ਨਾਲ ਰੇਪ ਹੋਇਆ, ਫਿਰ ਬਾਅਦ ਦੇ ਵਿੱਚ ਉਸ ਨੂੰ ਸੱਠ ਸਾਲ ਦੇ ਆਦਮੀ ਵੱਲੋਂ ਕਤਲ ਕਰ ਦਿੱਤਾ ਗਿਆ। ਸੋ ਨਿਤ ਅਸੀਂ ਖਬਰਾਂ ਇੱਦਾਂ ਦੀ ਦੇਖਦੇ ਹਾਂ, ਜਿੱਦਾਂ ਪਹਿਲਾਂ ਖਬਰਾਂ ਚੱਲੀਆਂ ਨੇ, ਇੱਕ ਪੰਜ ਸਾਲ ਦੇ ਬੱਚੇ ਦੇ ਨਾਲ ਕੁਕਰਮ ਹੁੰਦਾ ਹੈ ਪ੍ਰਵਾਸੀ ਵੱਲੋਂ। ਹਾਲਾਂਕਿ ਇਹ ਘਟਨਾ ਹੁੰਦੀਆਂ ਕਿਉਂ ਨੇ? ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੀ ਅ, ਯਾਨੀ ਦਿਮਾਗੀ ਤੌਰ ਤੇ ਕਿੱਦਾਂ ਦੇ ਹਾਲਾਤ ਬਣ ਚੁੱਕੇ ਨੇ ਕਿ ਅੱਜ ਬੱਚੇ ਵੀ ਮਹਿਫੂਜ਼ ਨਹੀਂ ਹੈਗੇ। ਸੋ ਇਸੇ ਤੇ ਅੱਜ ਆਪਾਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਲੂਕਾ ਟੀਵੀ ਨੇ, ਜੋ ਅਕਸਰ ਹੀ ਵੀਡੀਓ ਬਣਾਉਂਦੇ ਰਹਿੰਦੇ ਨੇ, ਆਪਣੀ ਹਰ ਵੀਡੀਓ ਦੇ ਵਿੱਚ ਇੱਕ ਉਹਨਾਂ ਦਾ ਚੰਗਾ ਮੈਸੇਜ ਹੁੰਦਾ ਹੈ। ਸੋ ਉਹਨਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ। ਮਲੂਕਾ ਜੀ, ਅ, ਸਾਰੇ ਜਾਣਦੇ ਨੇ ਕਿ ਜਿਸ ਤਰੀਕੇ ਦੇ ਨਾਲ ਇਹ ਤਾਜ਼ੀ ਘਟਨਾ ਵਾਪਰੀ ਹੈ, ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਜੋ ਕੁਝ ਵੀ ਹੋਇਆ, ਯਾਨੀ ਕੀ ਕਹਿ ਸਕਦੇ ਹਾਂ, ਲੋਕਾਂ ਦੀ ਜਿਹੜੀ ਹਾਲਤ ਬਣੀ ਹੋਈ ਹੈ ਮਾਨਸਿਕ, ਕਿਸ ਤਰ੍ਹਾਂ ਦੇਖ ਰਹੇ ਹੋ?
ਹਾਲਤ ਤਾਂ ਵੇਖੋ ਸੋਨੂ ਜੀ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਇਹ ਘਟਨਾ ਹੋਈ ਬਹੁਤ ਅਫਸੋਸ ਹੈ, ਕਿਉਂਕਿ ਇੱਕ ਤਾਂ ਇਹ ਹੋਣਾ ਵੀ ਜਿਵੇਂ ਪਿੱਛੇ ਜੇ ਜਲੰਧਰ ਦੇ ਲਾਗੇ ਹੁਸ਼ਿਆਰਪੁਰ 'ਚ ਹੋਈ ਸੀ, ਪ੍ਰਵਾਸੀ ਮਜ਼ਦੂਰ ਨੇ ਜਿਹੜੀ ਦਰਿੰਦਗੀ ਕੀਤੀ ਸੀ। ਹੁਣ ਇਹ ਘਟਨਾ ਦੇਖ ਕੇ ਇਹ ਲੱਗਦਾ ਵੀ ਉਹ ਦੋਨੇ ਕੁੜੀਆਂ ਜਿਹੜੀਆਂ ਆਪਸ ਦੇ ਵਿੱਚ ਫਰੈਂਡ ਸੀਗੀਆਂ ਜਿਸ ਲੜਕੀ ਦੇ ਨਾਲ ਬਲਾਤਕਾਰ ਕੀਤਾ ਉਸ ਲੜਕੀ ਦੀ ਫਰੈਂਡ ਦਾ ਉਹ ਪਿਤਾ ਹੀ ਸੀਗਾ ਜਿਹਦੇ ਤੇ ਕਿ ਉਹ ਬਲੀਵ ਕਰਦੇ ਸੀ।
ਜੀ,
ਹੁਣ ਆਪਾਂ ਆਂਢ ਗੁਆਂਢ ਵੇਖਦੇ ਹਾਂ, ਸਿਆਣੇ ਬਜ਼ੁਰਗ ਆ, ਚਾਚਾ ਤਾਇਆ, ਆਪਾਂ ਇਹ ਸਾਰਾ ਕੁਛ ਕਹਿੰਦੇ ਹਾਂ, ਪਰ ਜਿਹੜੀ ਇਹ ਦਰਿੰਦਗੀ ਦੀ ਹੱਦ ਪਾਰ ਹੋਈ, ਇਹਦੇ ਨਾਲ ਸੱਚੀ ਐਂ ਲੱਗਦਾ ਵੀ ਸਕਾ ਸਾਡਾ ਰਹਿ ਕੌਣ ਗਿਆ। ਹੁਣ ਡਰ ਇੰਨਾ ਕੁ ਲੱਗਦਾ ਵੀ ਹਾਲਾਤ ਇਹੋ ਜਿਹੇ ਹੋ ਗਏ ਵੀ ਜਵਾਨ ਭੈਣ ਭਰਾ ਨੂੰ, ਸਕੇ ਨੂੰ, ਇੱਕੋ ਖੂਨ ਆ ਜਿਹੜਾ, ਉਹਨਾਂ ਨੂੰ ਇਕੱਲੇ ਕਮਰਿਆਂ 'ਚ ਨਹੀਂ ਪਾ ਸਕਦੇ, ਪਿਓ ਧੀ ਨੂੰ ਨਹੀਂ ਪਾ ਸਕਦੇ। ਇਹੋ ਜਿਹੇ ਹਾਲਾਤ ਬਣ ਗਏ। ਇੱਥੋਂ ਤੱਕ ਇਸ ਘਟਨਾ ਤੋਂ ਆ ਦੋ ਚਾਰ ਦਿਨ ਪਹਿਲਾਂ ਇੱਕ ਫੋਟੋ ਚੱਲ ਰਹੀ ਹੈ ਸੋਸ਼ਲ ਮੀਡੀਆ 'ਤੇ ਕਿ ਦੋ ਕੁੜੀਆਂ ਆਪਸ ਦੇ ਵਿੱਚ ਵਿਆਹ ਕਰਾ ਲਿਆ। ਵੈਸੇ ਤਾਂ ਚਲੋ ਕੇਸ ਬਹੁਤ ਆ ਗਏ। ਹੁਣ ਤੁਸੀਂ ਸੋਚੋ ਵੀ ਇਹ ਕਾਮ ਵਾਸ਼ਨਾ ਹੋ ਗਈ ਜਾਂ ਇਹ ਇਸ ਤਰੀਕੇ ਦਾ ਕੀ ਹੋ ਗਿਆ ਜਿਹੜੇ ਇੰਨੀ ਚੀਜ਼ ਵੱਧ ਚੁੱਕੀ ਆ। ਜੇ ਦੋ ਕੁੜੀਆਂ ਇਕੱਠੀਆਂ ਰਹਿੰਦੀਆਂ ਤਾਂ ਉਹ ਗਲਤ ਕੰਮ ਆਪਸ ਵਿੱਚ ਕਰਨਾ ਸ਼ੁਰੂ ਕਰ ਦਿੰਦੀਆਂ, ਜੇ ਕਿਤੇ ਮੁੰਡੇ ਰਹਿੰਦੇ ਆ ਤਾਂ ਗੇ ਦੀ ਗਿਣਤੀ ਤੁਸੀਂ ਵੇਖ ਲਓ ਕਿੰਨੀ ਵਧੀ ਜਾਂਦੀ ਆ। ਵੀ ਜਾਊ ਸਿਸਟਮ ਜਾਊ ਕਿੱਥੇ? ਹੁਣ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਦੇ ਉੱਪਰ ਹੁਣ ਜਿਹੜੀ ਚੀਜ਼ ਜ਼ਿਆਦਾ ਵਾਇਰਲ ਹੁੰਦੀ ਆ ਜਾਂ ਜਿਹੜੀ ਚੀਜ਼ ਦਾ ਜ਼ਿਆਦਾ ਵਿਊਜ਼ ਆਉਂਦੇ ਆ, ਲਾਈਕ ਆਉਂਦੇ ਆ, ਲੋਕ ਰੋਕ ਰੋਕ ਕੇ ਜਿਹੜੀ ਚੀਜ਼ ਨੂੰ ਜ਼ਿਆਦਾ ਵੇਖਦੇ ਆ ਅਤੇ ਸੋਸ਼ਲ ਜਿਹੜੀਆਂ ਇਹ ਸਾਈਟਾਂ ਨੇ ਉਸੇ ਚੀਜ਼ ਨੂੰ ਉੱਪਰ ਰੱਖਦੀਆਂ ਨੇ, ਹਾਈਲਾਈਟ ਰੱਖਦੀਆਂ ਨੇ। ਮੈਂ ਇਹ ਕਹਿ ਲਾਂ ਅੱਜ ਧੜਾ ਧੜ ਕੀ ਆ। ਅੱਗੇ ਤੁਸੀਂ ਯਕੀਨ ਮੰਨਿਓ, ਮੈਂ ਸ਼ਬਦ ਵਰਤ ਰਿਹਾ, ਪਤਾ ਨਹੀਂ ਸ਼ਾਇਦ ਤੁਹਾਨੂੰ ਬੁਰਾ ਵੀ ਲੱਗੇ, ਤੁਸੀਂ ਯਕੀਨ ਮੰਨਿਓ ਵੀ ਡਾਕਟਰ ਦੀ ਦੁਕਾਨ 'ਤੇ ਜਾ ਕੇ ਜੇ ਕਿਤੇ ਮੀਆਂ ਬੀਬੀ ਆਪਸ ਵਿੱਚ ਸੰਬੰਧ ਬਣਾਉਂਦੇ ਨੇ, ਜੇ ਕਦੇ ਉਹਨਾਂ ਨੇ ਕੌਂਡਮ ਲੈਣਾ ਹੁੰਦਾ ਸੀ ਅਤੇ ਉਹਦੇ ਲਈ ਸ਼ਰਮ ਮੰਨਦੇ ਸੀ ਵੀ ਡਾਕਟਰ ਨੂੰ ਕਵਾਂਗੇ ਕੀ, ਕੀ ਕਵਾਂਗੇ ਆਪਾਂ ਮੈਡੀਕਲ ਦੀ ਦੁਕਾਨ 'ਤੇ ਜਾ ਕੇ, ਜਾਂ ਉਹਨਾਂ ਨੇ ਕਿਸੇ ਰਾਹੀਂ ਮੰਗਵਾਉਣੇ, ਜਾਂ ਇੰਨੀ ਕੁ ਸ਼ਰਮ ਹਯਾ ਸੀਗੀ, ਆਪਾਂ ਇਹ ਗੱਲ ਕਹਿ ਸਕਦੇ ਹਾਂ। ਹੁਣ ਸੋਸ਼ਲ ਮੀਡੀਆ ਦੇ ਉੱਪਰ ਇਹ ਚੀਜ਼ਾਂ ਤਾਂ ਬਹੁਤ ਪਿੱਛੇ ਰਹਿ ਗਈਆਂ। ਕਿੰਨੇ ਸਾਰੇ ਤਾਂ ਵੈਦ ਆ, ਕਿੰਨੇ ਸਾਰੇ ਆਪਣੇ ਆਪ 'ਚ ਬਣੇ ਹੋਏ ਡਾਕਟਰ ਆ ਜਿਹੜੇ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਤੁਸੀਂ ਕਾਮ ਦੀ ਜਿਹੜੀ ਸ਼ਕਤੀ ਵਧਾਉਣ ਦੇ ਵਾਸਤੇ, ਹੁਣ ਜੇ ਮੈਂ ਸੈਕਸ ਸ਼ਬਦ ਵਰਤਾਂ ਹੈ ਨਾ, ਵੀ ਉਹਦੀ ਤੁਸੀਂ ਇਹਨੂੰ ਵਧਾਉਣਾ ਕਿਵੇਂ ਆ, ਇਹਦਾ ਟਾਈਮ ਐ ਵੱਧ ਜੂ ਜੀ, ਤੁਸੀਂ ਆਹ ਗੋਲੀਆਂ ਖਾਓ ਜੀ, ਜੇ ਤੁਸੀਂ ਜਮਾਂ ਬੁੜੇ ਹੋ ਚੁੱਕੇ ਹੋ ਤੁਸੀਂ ਨੌਜਵਾਨ ਦਿਸੋਗੇ ਜੀ, ਠੀਕ ਆ ਜੀ। ਤੁਸੀਂ ਤੁਸੀਂ ਵੇਖੋ ਸ਼ਰਮ ਆਉਂਦੀਆਂ, ਸ਼ਰਮ ਆਉਂਦੀ ਇਹ ਗੱਲਾਂ ਕਹਿਣ ਨੂੰ, ਜਿੱਥੇ ਇਹ ਗੱਲ ਕਹੀ ਜਾਂਦੀ ਆ ਕਿ ਤੁਸੀਂ ਆਪਣਾ ਯੰਗ ਏਜ ਦੀ ਲੇਡੀ ਨੂੰ ਤਾਂ ਕੀ, ਤੁਸੀਂ ਸੱਠ ਸਾਲ ਦੀ ਬੁੜੀ ਨੂੰ ਖੁਸ਼ ਕਰ ਸਕਦੇ ਹੋ। ਜਦੋਂ ਇਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਵੈਦ ਬੋਲੀ ਜਾਂਦੇ ਆ, ਡਾਕਟਰ ਬੋਲੀ ਜਾਂਦੇ ਆ। ਇੱਕ ਮੈਂ ਹੋਰ ਲੇਡੀਜ਼ ਦੀ ਵੀਡੀਓ ਵੇਖਦਾ ਹੁੰਦਾ, ਮੈਂ ਸ਼ਾਇਦ ਤੁਹਾਨੂੰ ਭੇਜੂੰਗਾ, ਉਹਦੇ 'ਤੇ ਉਹ ਕੁਛ ਬੋਲਦੀ ਹੈ ਇੱਦਾਂ, ਠੀਕ ਆ। ਆਪਾਂ ਇਹ ਕਹਿੰਦੇ ਹਾਂ ਜਿਹੜੇ ਸਾਡੇ ਅੰਦਰੂਨੀ ਜਾਂ ਗੁਪਤ ਰੋਗ ਹੁੰਦੇ ਆ, ਇਹ ਚੀਜ਼ਾਂ ਨੂੰ ਰੱਖਣਾ ਵੀ ਗੁਪਤ ਚਾਹੀਦਾ। ਤੁਸੀਂ ਇਹ ਦੇਖੋ, ਪਹਿਲਾਂ ਹੀ ਇਹ ਚੀਜ਼ਾਂ ਹੁੰਦੀਆਂ ਵੀ ਆਖਰਕਾਰ ਜਦੋਂ ਇਹ ਬੰਦੇ 'ਚ ਪ੍ਰੋਬਲਮ ਆ ਗਈ, ਬੁੜੀ 'ਚ ਪ੍ਰੋਬਲਮ ਆ ਗਈ, ਕਿਸੇ ਪਰਿਵਾਰ ਦੇ ਵਿੱਚ ਬੱਚਾ ਨਹੀਂ ਹੋਇਆ ਹੈ ਨਾ, ਉਸ ਤੋਂ ਬਾਅਦ ਉਹਨੂੰ ਗੁਪਤ ਤਰੀਕੇ ਨਾਲ ਕਿਤੋਂ ਦਵਾਈ ਲੈ ਕੇ ਇਹ ਚੀਜ਼ਾਂ ਨੂੰ ਇੱਕ ਆਪਾਂ ਇਹ ਕਹਿ ਲਓ ਵੀ ਪ੍ਰਾਈਵੇਸੀ ਰੱਖੀ ਜਾਂਦੀ ਸੀ। ਹੁਣ ਤਾਂ ਯਾਰ ਪ੍ਰਾਈਵੇਸੀ ਰਹਿ ਹੀ ਕੋਈ ਗਈ ਨਹੀਂ। ਉਹ ਮੈਂ ਜਿਹੜੀ ਬੀਬੀ ਦੀ ਗੱਲ ਕਰਦਾ ਸੀ, ਉਹ ਕੁਛ ਇੱਦਾਂ ਬੰਦਿਆਂ ਨੂੰ ਗੁਪਤ ਰੋਗਾਂ ਬਾਰੇ ਦੱਸਦੀ ਹੈ, ਬੀਬੀਆਂ ਨੂੰ ਵੀ, ਬੰਦਿਆਂ ਨੂੰ ਵੀ, ਹੈ ਨਾ। ਉਹਦੇ ਪਿ ਉਹਦੇ ਥੱਲੇ ਜਾਂ ਮੁੰਡੇ ਜਾਂ ਕਈ ਬੰਦੇ ਮੈਸੇਜ ਕਰੀ ਜਾਂਦੇ ਹੁੰਦੇ ਆ, ਬੀਬੀ ਜੀ ਆਹ ਚੀਜ਼ ਟਾਈਮ ਵਧਾਉਣ ਵਾਲਾ ਕੀ ਕਰਨਾ ਚਾਹੀਦਾ, ਠੀਕ ਆ। ਉੱਥੇ ਫਿਰ ਉਹ ਬੋਲ ਕੇ ਦੱਸਦੀ। ਹੁਣ ਤੁਸੀਂ ਇਹ ਦੇਖੋ, ਜਦੋਂ ਉਹ ਬੋਲ ਕੇ ਦੱਸਦੀ ਆ, ਮੋਬਾਇਲ ਬੱਚਿਆਂ ਦੇ ਹੱਥ 'ਚ ਵੀ ਆ, ਦਸ ਸਾਲ ਦੀ ਕੁੜੀ ਦੇ ਹੱਥ 'ਚ ਵੀ ਆ, ਦਸ ਸਾਲ ਦੇ ਮੁੰਡੇ ਦੇ ਹੱਥ 'ਚ ਵੀ ਆ, ਪੰਜ ਸਾਲ ਦੇ ਮੁੰਡੇ ਦੇ ਹੱਥ 'ਚ ਵੀ ਆ, ਠੀਕ ਆ। ਫਿਰ ਉਹ ਵੇਖੋ, ਇੱਕ ਸ਼ਰਮਨਾਕ ਹੋਰ ਗੱਲ ਆ, ਜੇ ਕਿਸੇ ਨੇ ਪੁੱਛਿਆ, ਮੰਨ ਲਓ ਕਿਸੇ ਨੇ ਕੋਈ ਗੱਲ ਪੁੱਛ ਲਈ ਵੀ ਬੀਬੀ ਜੀ ਇਹ ਤੇ ਅਸੀਂ ਤਾਂ ਟਾਈਮ ਵਧਾਉਣਾ, ਸਾਡੀ ਤਾਂ ਆਹ ਸਮੱਸਿਆ ਨਾ, ਤੁਸੀਂ ਉਹਨੂੰ ਜਿਹੜੇ ਡਾਕਟਰ ਆ ਜਾਂ ਵੈਦ ਆ ਜਾਂ ਜਿਹੜੇ ਕੋਈ ਇਸ ਗੱਲ ਦੇ ਜਾਣਕਾਰ ਆ, ਥੱਲੇ ਆਪਦਾ ਨੰਬਰ ਛੱਡ ਦਿਓ ਵੀ ਭਾਈ ਸਾਡੇ ਨਾਲ ਪਰਸਨਲ ਗੱਲ ਕਰ ਲਾ ਫੋਨ ਤੇ। ਇੱਕ ਬੰਦੇ ਨਾਲ ਗੱਲ ਹੋ ਗਈ ਨਾ, ਉੱਥੇ ਫਿਰ ਉਹ ਵਿੱਚ ਕੁੜੀਆਂ ਮੈਸੇਜ ਕਰੀ ਜਾਂਦੀਆਂ ਜੀ ਸਾਡੇ ਅੰਗ ਪ੍ਰਦਰਸ਼ਨ ਨਹੀਂ ਠੀਕ, ਸਾਡਾ ਆਹ ਨਹੀਂ ਠੀਕ, ਅਸੀਂ ਆਪਦਾ ਸਰੀਰ ਵਧਾਉਣਾ, ਅਸੀਂ ਘਟਾਉਣਾ, ਉਹ ਵਿੱਚ ਮੈਸੇਜ ਕਰ ਦਿੰਦੇ ਆ। ਅਤੇ ਦੂਜੇ ਦਿਨ ਜਿਹੜੇ ਨੇ ਵੀਡੀਓ ਬੀਬੀ ਨੇ ਪਾਈ, ਬੰਦੇ ਨੇ, ਵੈਦ ਨੇ ਜਾਂ ਡਾਕਟਰ ਨੇ ਪਾਈ, ਦੂਜੇ ਦਿਨ ਉਹੀ ਕਮੈਂਟ ਉੱਤੇ ਲਾ ਕੇ ਵੀ ਸਾਡੇ ਸਰੀਰ ਦਾ ਆਕਾਰ ਕਿਵੇਂ ਵਧੂਗਾ, ਠੀਕ ਆ। ਅਤੇ ਉਹ ਫਿਰ ਉਹਦੇ ਬਾਰੇ ਪੂਰੀ ਜਾਣਕਾਰੀ ਦੱਸੀ ਜਾਂਦੀ ਆ। ਤੁਸੀਂ ਇਹ ਦੇਖੋ, ਸੋਸ਼ਲ ਸਾਈਟਾਂ ਦੇ ਉੱਪਰ ਇੰਨਾ ਜ਼ਿਆਦਾ ਇਹ ਆਪਣੀਆਂ ਸੈਕਸ ਰੂਪ ਦੇ ਵਿੱਚ ਗੱਲਾਂ ਜਿਹੜੀਆਂ ਦੱਸੀਆਂ ਜਾਂਦੀਆਂ, ਜਿਹੜੇ ਸਾਡੇ ਇਕੱਲੇ ਇਕੱਲੇ ਬੱਚਿਆਂ ਕੋਲੇ ਮੋਬਾਇਲ ਆ। ਮੋਬਾਇਲ ਕੀ ਆ, ਕਿਉਂਕਿ ਕਰੋਨਾ ਤੋਂ ਬਾਅਦ ਤਾਂ ਜਮਾਂ ਹੀ ਭੱਠਾ ਬਹਿ ਗਿਆ, ਪੜ੍ਹਾਈ ਔਨਲਾਈਨ ਕਰਤੀ ਮਾਪਿਆਂ ਨੇ ਬੱਚਿਆਂ ਨੂੰ ਮੋਬਾਇਲ ਲੈ ਤੇ, ਠੀਕ ਆ। ਇਹ ਵੱਡਾ ਕਾਰਨ ਆ ਸੋਨੂੰ ਜੀ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਇਹ ਦੱਸਿਆ ਜਾਂਦਾ ਵੀ ਤੁਸੀਂ ਆਹ ਕਰੋ। ਤੁਸੀਂ ਜਿੱਥੇ ਮਰਜ਼ੀ ਵੇਖ ਲਓ, ਠੀਕ ਆ। ਇੱਕ ਤਾਂ ਜੋਤਸ਼ੀ, ਨੰਬਰ ਦੋ 'ਤੇ ਆ ਆਪਾਂ ਬੰਗਾਲੀ ਬਾਬੇ ਵਰਗਿਆਂ ਨੂੰ ਕਹਿੰਦੇ ਸੀ, ਹੁਣ ਸਾਡੇ ਆ ਡਾਕਟਰ ਵੈਦ ਹੋਰ ਆ ਜਿਹੜੇ ਜਿਨ੍ਹਾਂ ਨੂੰ ਘੱਟ ਜਾਣਕਾਰੀ ਆ ਜਿਵੇਂ ਆ, ਉਹ ਉੱਠ ਖੜ੍ਹੇ ਆ, ਉਹ ਸਾਰੀ ਦਿਹਾੜੀ ਗੱਲਾਂ ਹੀ ਇਹ ਕਾਮ ਵਾਸ਼ਨਾ ਦੀਆਂ ਕਰੀ ਜਾਂਦੇ ਆ। ਜਦੋਂ ਹੁਣ ਦਸ ਵੀਡੀਓ 'ਚੋਂ ਨੌ ਵੀਡੀਓ ਕਾਮ ਵਾਸ਼ਨਾ ਦੀਆਂ, ਜਦੋਂ ਉਹ ਸਾਡੇ ਬੱਚਿਆਂ ਕੋਲੇ ਤਾਂ ਜਾਣਗੀਆਂ ਹੀ ਨਾ। ਫਿਰ ਅਗਲੀ ਗੱਲ, ਹੁਣ ਮਾਪੇ ਆ, ਹੁਣ ਮਾਪਿਆਂ ਦਾ ਵੀ ਬੱਚਿਆਂ ਨਾਲੋਂ ਲਿੰਕ ਆ ਜਿਹੜਾ ਤਕਰੀਬਨ ਤਕਰੀਬਨ ਉਹ ਟੁੱਟ ਚੁੱਕਿਆ ਗਾ। ਬੱਚੇ ਅੱਡ ਪੈਂਦੇ ਨੇ, ਛੋਟੇ ਛੋਟੇ ਬੱਚੇ ਵੀ ਅੱਡ ਪੈਂਦੇ ਨੇ, ਉਹਨਾਂ ਕੋਲੇ ਮੋਬਾਇਲ ਆ, ਕਦੇ ਮਾਪਿਆਂ ਨੇ ਨਹੀਂ ਵੇਖਣਾ ਵੀ ਇਹ ਮੋਬਾਇਲ 'ਤੇ ਵੇਖ ਕੀ ਰਹੇ ਆ, ਇਹ ਮੋਬਾਇਲ 'ਤੇ ਚੱਲ ਕੀ ਰਿਹਾ, ਠੀਕ ਆ। ਜਿਹੜੀ ਆਪਾਂ ਯਾਰੀ ਦੋਸਤੀ ਦੀ ਗੱਲ ਕਰ ਲਈਏ, ਵੱਡੇ ਛੋਟਿਆਂ ਦੀ ਗੱਲ ਕਰ ਲਈਏ, ਇਹ ਪਹਿਲਾਂ ਗੱਲਾਂ ਸੀ, ਹੁਣ ਤਾਂ ਜਮਾਂ ਇਹ ਕਹਾਣੀ ਖਤਮ ਹੋ ਚੁੱਕੀ ਆ। ਹੁਣ ਤਾਂ ਬਸ ਇਹ ਗੱਲ ਆ ਵੀ ਜੇ ਪੰਜ ਸਾਲ ਦੀ ਬੱਚੀ ਆ, ਦਸ ਸਾਲ ਦੀ ਬੱਚੀ, ਅੱਗੇ ਆਪਾਂ ਐਂ ਕਹਿੰਦੇ ਸੀ ਵੀ ਜਿਹਦੀ ਧੀ ਲੱਗਦੀ ਆ ਉਹਦੀ ਆ, ਪਰ ਕਈ ਘਟਨਾਵਾਂ ਇਹੋ ਜਿਹੀਆਂ ਆ ਗਈਆਂ, ਪਿਓ ਨੇ ਧੀ ਨਾਲ ਗਲਤ ਕੰਮ ਕਰਤਾ, ਭਰਾ ਨੇ ਭੈਣ ਨਾਲ ਕਰਤਾ, ਹੈ ਨਾ, ਪੁੱਤ ਨੇ ਮਾਂ ਨਾਲ ਕਰਤਾ। ਹੁਣ ਤਾਂ ਸੱਚ ਕਰਕੇ ਜਾਣਿਓ ਉਹ ਵੀ ਡਰ ਲੱਗਦਾ। ਹੁਣ ਤੁਸੀਂ ਯਕੀਨ ਮੰਨਿਓ, ਤੁਸੀਂ ਕਦੇ ਆਪਦੀ ਨਜ਼ਰ ਦੇ ਨਾਲ ਵੇਖ ਲਿਓ, ਸਿਆਣੀ ਸਿਆਣੀ ਉਮਰ ਦੇ ਬੰਦੇ ਕੀ ਆ, ਜਿਹਦੇ ਕੋਈ ਲੇਡੀਜ਼ ਲੰਘਦੀ ਆ, ਉਹਨਾਂ ਨੂੰ ਉਹਨਾਂ ਦਾ ਦੇਖਣ ਦਾ ਤਰੀਕਾ। ਸੀਨੀਅਰ ਰਾਈਟਰ ਨੇ, ਫਿਲਮ ਫਿਲਮੀ ਐਕਟਰ ਨੇ, ਅਦਾਕਾਰ ਨੇ ਰਾਣਾ ਰਣਵੀਰ ਜੀ, ਹੈ ਨਾ, ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਸੀਗੀ ਕਿਸੇ ਸਟੇਜ ਤੋਂ, ਉਹ ਬੋਲੇ ਸੀ, ਉਹ ਕਹਿੰਦੇ ਕਿ ਬਲਾਤਕਾਰ ਕਰਨਾ, ਕਿਸੇ ਦੀ ਇੱਜ਼ਤ ਲੁੱਟਣੀ ਇਕੱਲਾ ਇਹ ਨਹੀਂ ਹੁੰਦਾ ਵੀ ਤੁਸੀਂ ਕੱਪੜੇ ਲਾਹ ਕੇ ਜਾਂ ਉਹਨੂੰ ਆਪਦੀ ਹਵਸ ਦਾ ਸ਼ਿਕਾਰ ਬਣਾ ਲਿਆ, ਇਹ ਇਕੱਲਾ ਬਲਾਤਕਾਰ ਨਹੀਂ। ਕਹਿੰਦੇ ਇਹ ਤਾਂ ਸਰੀਰਕ ਤੌਰ 'ਤੇ ਹੈਗਾ ਹੀ ਆ, ਤੁਸੀਂ ਅੱਖਾਂ ਦੇ ਨਾਲ ਦੇਖੋ ਵੀ ਤੁਸੀਂ ਜਾਂਦੀ ਔਰਤ ਨੂੰ ਆਪਦੀਆਂ ਅੱਖਾਂ ਦੇ ਨਾਲ ਕਿਹੜੇ ਤਰੀਕੇ ਨਾਲ ਬਲਾਤਕਾਰ ਕਰਦੇ।
ਕਰਦਾ ਬੰਦਾ। ਹੁਣ ਦੇਖਦਾ ਬੀਬੀ ਜਾਂਦੀ, ਉਹਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਉਹਨੇ ਸਾਰੀ ਦੇਖਣੀ ਆ, ਥੱਲੇ ਤੋਂ ਤਾਂਹ ਤੱਕ। ਉਹਨੇ ਉਹ ਉਹ ਗੰਦੀ ਨਜ਼ਰ ਦੇ ਨਾਲ ਦੇਖੀ। ਤਾਂ ਰਾਣਾ ਜੀ ਕਹਿੰਦੇ ਕਿ ਤੁਸੀਂ ਸੋਚੋ ਵੀ ਅੱਖਾਂ ਦੇ ਨਾਲ ਤਾਂ ਤੁਸੀਂ ਬਲਾਤਕਾਰ ਕਰਤਾ। ਜੇ ਤੁਸੀਂ ਅੱਖਾਂ ਨਾਲ ਬਲਾਤਕਾਰ ਕਰਕੇ ਤੇ ਦੂਜੇ ਪਾਸੇ ਤੁਸੀਂ ਦੱਸੀ ਜਾਂਦੇ ਹੋ ਭਾਸ਼ਣ ਵੀ ਨਹੀਂ ਜੀ ਇਹ ਧੀਆਂ ਭੈਣਾਂ ਆਈਆਂ ਨੇ, ਇਹ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ, ਅਸੀਂ ਸਤਿਕਾਰ ਕਰਦੇ ਹਾਂ, ਤੇ ਤੁਸੀਂ ਇਹ ਵੀ ਤਾਂ ਵੇਖੋ ਨਾ ਵੀ ਅੱਖਾਂ ਦੇ ਨਾਲ ਤੁਸੀਂ ਬਲਾਤਕਾਰ ਕਰਦੇ ਕਿਵੇਂ ਹੋ।
ਕੋਈ ਸਮਾਂ ਸੀ ਮਲੂਕਾ ਜੀ, ਜਿਸ ਤਰ੍ਹਾਂ ਦੇਖਦੇ ਹਾਂ ਕਿ ਯਾਨੀ ਕਮਰਾ ਇੱਕ ਹੁੰਦਾ ਸੀ, ਸੱਤ ਸੱਤ ਅੱਠ ਅੱਠ ਬੱਚੇ ਹੋ ਜਾਂਦੇ ਸੀ।
ਹੂੰ ਹੂੰ
ਪਰ ਤੁਹਾਨੂੰ ਕੀ ਲੱਗਦਾ ਕਿ ਅੱਜ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਤਾ ਵੀ ਨਹੀਂ ਲੱਗਦਾ ਸੀ ਪਹਿਲਾਂ, ਕਿਉਂਕਿ ਇੱਕ ਅੱਖ ਦੀ ਸ਼ਰਮ, ਘੂੰਘਟ ਵੀ ਨਹੀਂ ਉੱਠਦੇ ਸੀ ਔਰ ਕਹਿੰਦੇ ਵਿਆਹ ਵੀ ਦੇਖੇ ਬਗੈਰ ਕਰਾਏ ਜਾਂਦੇ ਸੀ ਔਰ ਇੱਕ ਜਿਹਨਾਂ ਸ਼ਰਮ ਹੁੰਦੀ ਸੀ।
ਹੂੰ ਹੂੰ
ਪਰ ਅੱਜ ਤੁਹਾਨੂੰ ਲੱਗਦਾ ਕਿ ਸਮਾਜ ਦੇ ਵਿੱਚ ਸ਼ਰਮ ਰਹਿ ਚੁੱਕੀ ਹੈ? ਕਿਉਂਕਿ ਅੱਜ ਜੋ ਵੀ ਜਿੱਦਾਂ ਤੁਸੀਂ ਕਿਹਾ ਉਹੀ ਮੈਂ ਕਹਾਂਗਾ ਕਿ ਅੱਜ ਜੋ ਵੀ ਵੀਡੀਓ ਬਣ ਰਹੀ ਹੈ, ਜੋ ਸਮਾਜ ਦੇ ਵਿੱਚ ਆ ਰਿਹਾ, ਕਿ ਅਸਲ ਕਾਰਨ ਫੋਨ ਰਹਿ ਗਿਆ, ਅਸਲ ਕਾਰਨ ਜੋ ਡਾਕਟਰ ਵੈਦ ਇਹ ਚੀਜ਼ਾਂ ਨਿੱਤ ਸੋਸ਼ਲ ਮੀਡੀਆ ਤੇ ਦੱਸ ਰਹੇ, ਕਿ ਉਹਦਾ ਕਾਰਨ ਹੈ ਕਿ ਜਿਹੜੇ ਰੇਪ ਵੱਧ ਰਹੇ ਨੇ, ਕੁਕਰਮ ਵੱਧ ਰਹੇ ਨੇ।
ਹੂੰ ਨੰਬਰ ਇੱਕ ਤਾਂ ਇਹ ਹੋ ਗਿਆ ਸੋਨੂੰ ਜੀ, ਜੇ ਤੁਸੀਂ ਕਿਸੇ ਨੂੰ ਅੱਜ ਸਮਝਾਓਗੇ, ਕਿਸੇ ਲੜਕੀ ਨੂੰ ਕਹਿ ਦਿਓ ਵੀ ਭਾਈ ਇੱਦਾਂ ਦੇ ਕੱਪੜੇ ਨਾ ਪਾ, ਕਹਿਣਗੇ ਲੈ ਇਹ ਘਟੀਆ ਸੋਚ ਆ ਤੁਹਾਡੀ, ਇਹ ਕਿਹੜੀ ਤਰੀਕੇ ਆ। ਪਿੱਛੇ ਜੇ ਇੱਕ ਐਕਟਰਨੀ ਬਾਰੇ ਕਿਸੇ ਨੇ ਗੱਲਬਾਤ ਵੀ ਲਿਖੀ ਸੀ, ਕਹਿੰਦੇ ਸੀ ਇਹਨਾਂ ਜਿਹੜੀਆਂ ਆਹ ਐਕਟਰਨੀਆਂ ਜਾਂ ਕੋਈ ਹੋਰ ਆ ਭਾਈ ਘੱਟ ਕੱਪੜੇ ਪਾਉਂਦੀਆਂ, ਨੰਗੇਜ ਦਿਖਾਉਂਦੀਆਂ ਜਿੱਥੇ ਕਿਤੇ ਆਪਣਾ ਸਟਾਰ ਸ਼ੋਅ 'ਤੇ ਜਾਂ ਜਿੱਥੇ ਵੀ ਜਾਂਦੀਆਂ ਹਨਾ, ਇਹਦੇ ਨਾਲ ਉਹ ਕਹਿੰਦੇ ਵੇਸਵਾ ਸੌ ਗੁਣਾ ਚੰਗੀ ਆ। ਜੇ ਵੇਸਵਾ ਕੋਠੇ 'ਤੇ ਬੈਠੀ ਆ, ਦਸ ਬੰਦਿਆਂ ਦੇ ਅੰਦਰ ਬਲਾਤਕਾਰ ਕਰਨ ਦੀ ਇੱਛਾ ਪੈਦਾ ਹੋ ਗਈ, ਕਾਮ ਵਾਸ਼ਨਾ ਦੀ ਇੱਛਾ ਹੋ ਗਈ, ਉਹ ਕੋਠੇ 'ਤੇ ਵੇਸਵਾ ਕੋਲੇ ਜਾਂਦੇ, ਉਹ ਪੈਸੇ ਲੈ ਕੇ ਉਹਨਾਂ ਦੀ ਉਹ ਗੰਦੀ ਹਵਸ਼ ਭੁੱਖ ਆ ਜਿਹੜੀ ਮਿਟਾ ਦਿੰਦੀ ਆ। ਪਰ ਜਿਹੜੀਆਂ ਨਿੱਤ ਇਸ ਤਰੀਕੇ ਨਾਲ ਨੰਗੇਜਪੁਣਾ ਦਿਖਾਉਂਦੀਆਂ, ਇਹ ਨਿੱਤ ਪਤਾ ਨਹੀਂ ਕਿੰਨੇ ਕੁ ਬਲਾਤਕਾਰ ਬਲਾਤਕਾਰੀ ਲੋਕ ਪੈਦਾ ਕਰਦੀਆਂ। ਉਹੋ ਜਿਹੀਆਂ ਚੀਜ਼ਾਂ ਜਦੋਂ ਦੇਖਦੇ ਆ ਹਨਾ। ਇਹ ਤਾਂ ਗੱਲ ਹੈਗੀ ਆ ਸੋਨੂੰ ਜੀ, ਮਾਪਿਆਂ ਦਾ ਬੱਚਿਆਂ ਦੇ ਨਾਲੋਂ ਟੁੱਟ ਜਾਣਾ ਤੇ ਜਿਹੜੀਆਂ ਸੋਸ਼ਲ ਮੀਡੀਆ 'ਤੇ ਗੰਦੀਆਂ ਹਰ ਵਕਤ ਸੈਕਸ ਦੀਆਂ ਵੀਡੀਓ ਦਿਖਾਈ ਜਾਣੀਆਂ, ਠੀਕ ਆ, ਇਹ ਉਹੋ ਜਿਹੀਆਂ ਫੋਟੋਆਂ ਪਾਈ ਜਾਣੀਆਂ ਹਨਾ, ਉਹ ਸਾਰੀਆਂ ਚੀਜ਼ਾਂ ਇਹ ਕਿਤੇ ਨਾ ਕਿਤੇ ਮੈਟਰ ਕਰਦੀਆਂ ਨੇ ਵੀ ਤੁਸੀਂ ਜਿਹੜਾ ਇਸ ਕਾਮ ਵਾਸ਼ਨਾ ਵੱਲ ਭੜਕ ਰਹੇ ਹੋ, ਜਾ ਰਹੇ ਹੋ, ਛੋਟੇ ਛੋਟੇ ਬੱਚੇ ਧੱਕੇ ਜਾ ਰਹੇ ਨੇ। ਇਹ ਘਟਨਾ ਨੇ ਸੱਚਮੁੱਚ ਸਾਨੂੰ ਝੰਜੋੜਿਆ। ਪਰ ਇਹ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਸ਼ਰਮ ਹਯਾ ਮੁੱਕ ਗਈ। ਪਹਿਲਾਂ ਕੀ ਹੁੰਦਾ ਸੀ, ਮੈਂ ਤਾਂ ਇੱਥੋਂ ਤੱਕ ਵੀ ਦੇਖਿਆ, ਮੈਂ ਆਪ ਵੀ ਇਹ ਚੀਜ਼ ਹੰਢਾਈ ਆ ਫੈਮਿਲੀ ਤੌਰ 'ਤੇ, ਇਕੱਲਾ ਪੂਰਾ ਪਰਿਵਾਰ ਹੀ ਨਹੀਂ ਅੰਦਰ ਪੈਂਦਾ ਸੀ, ਜਿਹਦੇ ਇੱਕ ਕਮਰਾ ਹੁੰਦਾ ਸੀ ਨਾ, ਉਹ ਇੱਕ ਕਮਰੇ ਦੇ ਵਿੱਚ ਕਈ ਵਾਰੀ ਸਿਆਲ ਦੀ ਰੁੱਤ 'ਚ ਪਸ਼ੂ ਵੀ ਕੋਲੇ ਬੰਨ੍ਹ ਲੈਂਦੇ ਸੀ।
ਅਸੀਂ ਬੰਨਦੇ ਹੁੰਦੇ ਸੀ, ਹਾਂਜੀ।
ਬੰਨ੍ਹਦੇ ਰਹੇ ਪਸ਼ੂ, ਅਸੀਂ ਬੰਨ੍ਹਦੇ ਰਹੇ ਹਾਂ, ਪਸ਼ੂ ਕੋਲੇ ਬੰਨ੍ਹਿਆ ਹੋਣਾ, ਕੋਲੇ ਪੱਠੇ, ਕੋਲੇ ਤੂੜੀ, ਕੋਲੇ ਮੰਜਾ ਤੇ ਕੋਲੇ ਚੁੱਲ੍ਹਾ, ਰੋਟੀ ਪਾਣੀ, ਕਿਉਂ ਕਮਰਾ ਹੀ ਇੱਕ ਹੁੰਦਾ ਸੀ। ਉਹ ਸਾਰਾ ਸਿਸਟਮ ਹੁੰਦਾ ਸੀ ਯਾਰ ਉਦੋਂ। ਬਸ ਕਦੇ ਪਸ਼ੂਆਂ ਵੱਲ ਉਹ ਉਹ ਚੀਜ਼ਾਂ ਆਉਂਦੀਆਂ ਹੀ ਨਹੀਂ ਸੀ ਮਾਇੰਡ 'ਚ ਕਦੇ ਇਹ ਚੀਜ਼ਾਂ। ਮੈਂ ਤਾਂ ਇਹ ਕਹਿੰਦਾ ਵੀ ਯਾਰ ਉਹ ਜ਼ਮਾਨਾ ਤਾਂ ਬਹੁਤਾ ਚੰਗਾ ਸੀ। ਬੰਦੇ ਨੇ ਤਰੱਕੀ ਬਹੁਤ ਕਰ ਲਈ, ਪੜ੍ਹ ਲਿਖ ਬਹੁਤ ਗਿਆ, ਬਹੁਤ ਪੜ੍ਹਾਈ ਉੱਚੀ ਕਰ ਲਈ, ਪਰ ਜੇ ਆਪਾਂ ਕਹੀਏ ਸੋਚ ਪੱਖ ਤੋਂ ਜਮਾਂ ਮੀਣਾ ਹੋ ਗਿਆ, ਸੋਚ ਪੱਖ ਤੋਂ ਜਮਾਂ ਘਟੀਆ ਹੋ ਗਿਆ। ਇਹਦੇ ਵਿਚਾਰ, ਇਹਦੀ ਸੋਚ, ਬਾਹਰੋਂ ਭਲਾ ਮੇਰੇ ਵਾਂਗੂ ਐਂ ਕਰੇ ਕੋਈ ਨਹੀਂ ਜੀ ਕੋਈ ਨੀ, ਵਾਹਿਗੁਰੂ ਵਾਹਿਗੁਰੂ ਇੱਦਾਂ ਕਰਦਾ ਰਹੇ ਬੰਦਾ, ਪਰ ਅੰਦਰੋਂ ਜਿਹੜੀ ਉਹਦੀ ਮਾਨਸਿਕਤਾ ਕੀ ਆ ਉਹ ਬਹੁਤ ਬੁਰੀ ਹੋ ਗਈ। ਹੁਣ ਇਹ ਬਾਬਾ ਜੀ ਕਹਿੰਦੇ ਵੀ ਅੰਮ੍ਰਿਤਧਾਰੀ ਸੀਗਾ, ਠੀਕ ਆ, ਉਹਦਾ ਅੰਮ੍ਰਿਤ ਛਕਿਆ ਸੀ ਜਿਹਨੇ ਇਹ ਕੰਮ ਕੀਤਾ, ਜਾਂ ਇਹ ਵੀ ਉਹਨੇ ਕਬੂਲਿਆ ਪੁਲਿਸ ਕੋਲੇ ਵੀ ਉਹ ਆਈ ਸੀ ਮੇਰੇ ਘਰੇ ਬੱਚੀ, ਠੀਕ ਆ, ਕਿਉਂਕਿ ਉਹਦੀ ਧੀ ਦੀ ਫਰੈਂਡ ਸੀਗੀ, ਆਪਦੀ ਮਾਂ ਬਾਰੇ ਪੁੱਛਣ ਤੇ ਮੈਂ ਉਹਨੂੰ ਕਹਿੰਦਾ ਟੱਚ ਕੀਤਾ, ਮੈਂ ਉਹਨੂੰ ਗਲਤ ਕੰਮ ਕਰਨ ਨੂੰ ਕਿਹਾ, ਉਹ ਕਹਿੰਦੀ ਮੈਂ ਤਾਂ ਨਹੀਂ ਕਰਨਾ ਗਾ। ਕਹਿੰਦਾ ਜਦੋਂ ਉਹਨੇ ਐਂ ਕਿਹਾ ਵੀ ਮੈਂ ਨਹੀਂ ਕਰਨਾ ਨਾ, ਮੈਂ ਸੋਚਿਆ ਬਾਹਰ ਜਾ ਕੇ ਦੱਸੂਗੀ, ਤੇ ਕਹਿੰਦਾ ਮੈਂ ਗਲਾ ਘੁੱਟਿਆ ਤੇ ਅੰਦਰ ਹੀ ਮਾਰਤੀ। ਹੁਣ ਤੁਸੀਂ ਇਹ ਦੇਖੋ ਵੀ ਜੇ ਕਿਤੇ ਉਹ ਗੱਲ ਦਾ ਨਾ ਪਤਾ ਲੱਗਦਾ, ਕਈ ਵਾਰੀ ਤਾਂ ਇੱਦਾਂ ਵੀ ਕਤਲ ਨਿਕਲਦੇ ਆ ਵੀ ਮੰਨ ਲਓ ਤੁਹਾਡੇ ਤੇ ਵਿਸ਼ਵਾਸ ਹੈ, ਹੁਣ ਉਹਦੇ ਤੇ ਵਿਸ਼ਵਾਸ ਸੀ, ਉਹਨੇ ਕੁੜੀ ਗਲ ਘੁੱਟ ਕੇ ਮਾਰਤੀ, ਜੇ ਉਹਦਾ ਮਾਂ ਪਿਓ ਉਹਦੇ ਤੇ ਨਾ ਆਏ, ਉਹਨਾਂ ਦਾ ਮਾਂ ਪਿਓ ਨੂੰ ਤਾਂ ਵਿਸ਼ਵਾਸ ਸੀਗਾ, ਮਾਂ ਸੀ ਪਿਓ ਤਾਂ ਹੈ ਨਹੀਂ, ਵਿਸ਼ਵਾਸ ਸੀਗਾ, ਤੇ ਉਹ ਕਈ ਵਾਰੀ ਜੇ ਲੰਮਾ ਵੀ ਇਹ ਕੰਮ ਚੱਲਦਾ ਤਾਂ ਹੋ ਸਕਦਾ ਉਹ ਨਾਲ ਭੁਲਾਉਣ ਵੀ ਤੁਰਿਆ ਫਿਰਦਾ ਰਹਿੰਦਾ ਵੀ ਆਪਾਂ ਇੱਥੇ ਵੇਖਦੇ ਹਾਂ ਕੁੜੀ ਇੱਥੇ ਨਾ ਹੋਵੇ, ਇੱਥੇ ਨਾ ਹੋਵੇ, ਕਿਉਂ ਕਿਹੜਾ ਕਿਸੇ ਨੇ ਸ਼ੱਕ ਕਰਨਾ ਸੀ। ਇਸੇ ਕਰਕੇ ਕਹਿੰਦੇ ਆ ਮਾਂ ਪਿਓ ਨੂੰ ਵੀ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ, ਉਹਨਾਂ ਨੂੰ ਟਾਈਮ ਦਿਓ, ਜੇ ਉਹ ਜਿੱਦ ਕਰਦੇ ਆ ਉਹਨਾਂ ਨੂੰ ਸਮਝਾਉਣ ਦੀ। ਸਾਡਾ ਮਾਂ ਪਿਓ ਸਾਨੂੰ ਝਿੜਕਦਾ ਸੀ, ਸਾਨੂੰ ਕੁੱਟਦਾ ਸੀ, ਸਾਨੂੰ ਮਾਰਦਾ ਸੀ, ਉਹ ਚੀਜ਼ਾਂ ਕਰਕੇ ਬੇਸ਼ੱਕ ਸਾਨੂੰ ਉਦੋਂ ਬੁਰਾ ਲੱਗਿਆ, ਪਰ ਉਹ ਸਿੱਖਿਆ, ਉਹ ਡਰ, ਉਹ ਜਜ਼ਬਾਤ ਹਜੇ ਵੀ ਅੰਦਰ ਕਿਤੇ ਨਾ ਕਿਤੇ ਬੈਠੇ ਆ। ਹੁਣ ਅਸੀਂ ਮਾੜੀ ਜਿਹੀ ਗੱਲ ਜਵਾਕ ਨੇ ਮੂੰਹੋਂ ਕੱਢੀ, ਨਾਲ ਦੀ ਨਾਲ ਉਹਦੀ ਇੱਛਾ ਪੂਰੀ ਕਰਤੀ, ਮਾੜੀ ਜਿਹੀ ਗੱਲ ਮੂੰਹੋਂ ਕੱਢੀ, ਇੱਛਾ ਕਰਤੀ, ਉਹਨੇ ਲੀੜੇ ਪਾ ਲਏ, ਜੀਨ ਪਾ ਲਏ, ਟੌਪ ਪਾ ਲਏ, ਨੰਗਾਪਣ ਦਿਖਾਤਾ, ਉਹਨੇ ਜਿੱਦ ਕਰ ਲਈ ਕੁੜੀ ਨੇ, ਚੱਲ ਕੋਈ ਨਹੀਂ ਭਾਈ ਦੂਜਿਆਂ ਦੀ ਪਾਈ ਫਿਰਦੀ। ਅਸੀਂ ਅੱਜ ਜਦੋਂ ਬੱਚਿਆਂ ਦੇ ਮੂਹਰੇ ਆਪ ਹੀ ਤਾਂ ਐਂ ਝੁਕੇ ਪਏ ਆ, ਠੀਕ ਆ, ਉਹਨਾਂ ਨੂੰ ਅਸੀਂ ਰੋਕਦੇ ਨਹੀਂ, ਟੋਕਦੇ ਨਹੀਂ, ਫਿਰ ਇਹ ਘਟਨਾਵਾਂ ਜਿਹੜੀਆਂ ਦਿਨ ਬ ਦਿਨ ਤਾਂ ਕਰਕੇ ਵੱਧ ਰਹੀਆਂ ਨੇ।
ਅੱਛਾ, ਤੁਹਾਨੂੰ ਕੀ ਲੱਗਦਾ ਬਾਅਦ ਦੇ ਵਿੱਚ ਜਿਸ ਟਾਈਮ ਇੱਦਾਂ ਦੀ ਘਟਨਾ ਵਾਪਰਦੀ ਹੈ ਬੱਚਿਆਂ ਦੇ ਨਾਲ, ਕੁੜੀਆਂ ਦੇ ਨਾਲ, ਤੇ ਬਾਅਦ ਦੇ ਵਿੱਚ ਆਪਾਂ ਪੂਰਾ ਪੰਜਾਬ ਇਕੱਠਾ ਹੋ ਜਾਂਦਾ, ਹਿੰਦੁਸਤਾਨ ਇਕੱਠਾ ਹੋ ਜਾਂਦਾ, ਫਿਰ ਕੈਂਡਲ ਮਾਰਚ ਕੱਢਦੇ ਨੇ।
ਹੂੰ
ਤੁਹਾਨੂੰ ਕੀ ਲੱਗਦਾ ਕਿ ਜੇ ਉਹੀ ਲੋਕ ਆਪਣੀ ਮਾਨਸਿਕਤਾ ਨੂੰ ਸਹੀ ਰੱਖਣ ਔਰ ਪ੍ਰਸ਼ਾਸਨ ਸਹੀ ਤਰੀਕੇ ਦੇ ਨਾਲ ਕੰਮ ਕਰੇ, ਤੁਹਾਨੂੰ ਲੱਗਦਾ ਕਿ ਇੱਦਾਂ ਦੇ ਕੇਸ ਹੋਣਗੇ?
ਹੂੰ ਕੇਸ ਤਾਂ ਇਹ ਗੱਲ ਆ ਸੋਨੂੰ ਜੀ, ਮੈਂ ਕਹਿੰਦਾ ਕੇਸ ਆਉਣੇ ਨਹੀਂ। ਤੁਸੀਂ ਪ੍ਰਸ਼ਾਸਨ ਨੂੰ ਇੱਕ ਪਾਸੇ ਛੱਡ ਦਿਓ, ਕੈਂਡਲ ਮਾਰਚਾਂ ਨੂੰ ਇੱਕ ਪਾਸੇ ਛੱਡ ਦਿਓ, ਠੀਕ ਆ। ਸਾਡੇ ਬੱਚੇ ਨੇ, ਦੋ ਬੱਚੇ ਨੇ, ਤਿੰਨ ਬੱਚੇ ਨੇ, ਚਾਰ ਬੱਚੇ ਨੇ, ਮਾਪੇ ਪੂਰਾ ਧਿਆਨ ਦੇਣ ਕਿ ਸਾਡਾ ਮੁੰਡਾ ਕਿੱਥੇ ਜਾਂਦਾ।
ਯਾਨੀ ਕਹਿਣ ਦਾ ਮਤਲਬ ਮਾਂ ਪਿਓ ਜ਼ਿੰਮੇਵਾਰ ਨੇ ਇਹਨਾਂ ਚੀਜ਼ਾਂ ਦੇ।
ਹਾਂ, ਤੁਸੀਂ ਇਹ ਗੱਲ ਵੇਖੋ, ਜੇ ਆਪਾਂ ਐਂ ਕਹੀਏ ਵੀ ਪੂਰੇ ਪਿੰਡ 'ਚ ਆਹ ਕੁਛ ਹੋ ਰਿਹਾ ਜੀ, ਠੀਕ ਆ, ਇੱਥੇ ਜੀ ਸਰਕਾਰ ਨੇ ਆਹ ਨਹੀਂ ਕੀਤਾ, ਐਮ ਐਲ ਏ ਨੇ ਆਹ ਨਹੀਂ ਕੀਤਾ, ਪ੍ਰਸ਼ਾਸਨ, ਉਹਨਾਂ ਨੂੰ ਛੱਡ ਦਿਓ। ਪਹਿਲਾਂ ਘਰ ਦੇ ਵਿੱਚ ਵੇਖੋ, ਪੰਜ ਜੀ ਹੋ ਤੁਸੀਂ, ਪੰਜ ਤੁਹਾਡੇ ਦੋ ਬੱਚੇ ਨੇ, ਤਿੰਨ ਬੱਚੇ ਨੇ, ਉਹਨਾਂ ਤੇ ਖਿਆਲ ਕਿੰਨਾ ਕਰ ਰਹੇ ਹੋ? ਜੇ ਤੁਹਾਡੇ ਬੱਚੇ ਘਰੋਂ ਵਰਜੇ ਹੋਣਗੇ, ਮਾੜੇ ਕੰਮ ਤੋਂ ਰੋਕੇ ਹੋਣਗੇ, ਜੇ ਉਹ ਬਾਹਰ ਵੀ ਮਾੜਾ ਹੋਣਗੇ, ਤੁਹਾਡੇ ਬੱਚੇ ਬਾਹਰ ਜਾ ਕੇ ਰੋਕਣਗੇ, ਉਹ ਮਾੜਾ ਨਾ ਕਰੋ। ਕਿਉਂ? ਕਿਉਂਕਿ ਉਹ ਘਰੋਂ ਸਿੱਖ ਕੇ ਗਏ ਨੇ, ਉਹ ਤੁਹਾਨੂੰ ਆ ਕੇ ਦੱਸਣਗੇ। ਹੁਣ ਬਹੁਤੇ ਬੱਚੇ ਕੀ ਹੈ, ਸ਼ੋਸ਼ਣ ਦਾ ਸ਼ਿਕਾਰ ਹੁੰਦੇ ਨੇ, ਠੀਕ ਆ, ਚਾਚੇ ਕੋਲੋਂ, ਤਾਏ ਕੋਲੋਂ, ਫੁੱਫੜ ਮਾਮੇ ਕੋਲੋਂ ਜਾਂ ਆਂਢ ਗੁਆਂਢੀ ਦੇ ਕੋਲੋਂ ਕੀ ਆ, ਉਹ ਬੱਚੇ ਚੁੱਪ ਕਰਕੇ ਝੱਲੀ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਆ ਵੀ ਘਰੇ ਮਾਂ ਪਿਓ ਨੇ ਕਿਹੜਾ ਸੁਣਨਾ ਸੀ। ਪਿੱਛੇ ਜੇ ਇੱਧਰ ਮੋਗੇ ਜ਼ਿਲ੍ਹੇ 'ਚ ਇੱਕ ਘਟਨਾ ਕੀਤੀ ਸੀ, ਕੁੜੀ ਨਾਲ ਤਿੰਨ ਸਾਲ ਤੋਂ ਉਹਦਾ ਪਿਓ ਹੀ ਕਰੀ ਜਾਂਦਾ ਸੀ ਸਾਰਾ ਕੁਛ, ਤੇ ਜਦੋਂ ਉਹਨੂੰ ਪੁੱਛਿਆ, ਉਹ ਕਹਿੰਦੀ ਮੈਂ ਕੀ ਕਹਿੰਦੀ, ਮੈਂ ਆਪਦੀ ਮਾਂ ਨੂੰ ਕਈ ਵਾਰੀ ਦੱਸਿਆ, ਮੇਰੀ ਮਾਂ ਕਹਿੰਦੀ ਚੁੱਪ ਕਰ, ਤੇਰੇ ਪਿਓ ਦੀ ਬਦਨਾਮੀ ਹੋ ਜੂ, ਚੁੱਪ ਕਰ। ਬਹੁਤੇ ਅੱਜ ਇਹ ਇਹ ਤਾਂ ਚਲੋ ਆਹ ਮਾਮਲਾ ਸਾਹਮਣੇ ਆ ਗਿਆ, ਸੌ ਚੋਂ ਅੱਸੀ ਪਰਸੈਂਟ ਤਾਂ ਬੱਚਿਆਂ ਦਾ ਐਂ ਵੀ ਸ਼ੋਸ਼ਣ ਹੋਈ ਜਾਂਦਾ। ਇਹ ਮਾਂ ਪਿਓ ਖਿਆਲ ਦੇਣ, ਬੱਚਿਆਂ ਨੂੰ ਨਿੱਡਰ ਵੀ ਬਣਾਉਣ, ਜਿੱਥੇ ਉਹ ਗਲਤ ਉਹਨਾਂ ਨੂੰ ਘੂਰਨ ਵੀ ਨਹੀਂ, ਅਸੀਂ ਨਹੀਂ ਇਹ ਲక్ష్ਮਣ ਰੇਖਾ ਤੈਨੂੰ ਪਾਰ ਕਰਨ ਦੇਵਾਂਗੇ। ਪਹਿਲਾਂ ਮਾਪੇ ਅਸੀਂ ਸਾਰੇ ਆਪੋ ਆਪਣੇ ਘਰ ਦੇ ਵਿੱਚ ਝਾਤੀ ਮਾਰੋ, ਜੇ ਘਰ ਦਾ ਮਾਹੌਲ ਸੈੱਟ ਹੋ ਜਾਊਗਾ ਤੇ ਬਾਹਰ ਇਹੋ ਜਿਹੀਆਂ ਘਟਨਾਵਾਂ ਆਪਣੇ ਆਪ ਹੋਣਗੀਆਂ ਨਹੀਂ। ਅਸੀਂ ਆਪ ਜ਼ਿੰਮੇਵਾਰ ਆ।
ਜਿੱਦਾਂ ਜਿੱਦਾਂ ਤੁਸੀਂ ਇਹ ਗੱਲ ਕਹੀ ਹੈ ਕਿ ਭੈਣ ਭਰਾ ਨਹੀਂ, ਯਾਨੀ ਇੱਦਾਂ ਹੁੰਦਾ ਕਿ ਸਗੇ ਭੈਣ ਭਰਾ ਨੂੰ ਹੈ ਕਿ ਨਹੀਂ ਵਿੱਚ ਹੁੰਦੇ ਨੇ, ਯਾਨੀ ਬਾਪ ਧੀ ਦੇ ਨਾਲ, ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਅੱਜ ਕਿ ਜਿਹੜੇ ਗੱਲਾਂ ਖੁੱਲ੍ਹੀਆਂ ਕਰਦੇ ਨੇ, ਚ ਭੈਣ ਭਰਾਵਾਂ ਨਾਲ ਕਰਦੀਆਂ ਨੇ, ਬਾਪ ਧੀ ਦੇ ਸਾਹਮਣੇ ਗੱਲਾਂ ਬਾਤਾਂ ਕਰਦਾ, ਸਾਹਮਣੇ ਹੀ ਸਾਰਾ ਕੁਛ ਇੱਦਾਂ ਦੀ ਸੋਸ਼ਲ ਗੱਲਾਂ ਹੁੰਦੀਆਂ ਨੇ, ਜਿਹੜੀ ਯਾਨੀ ਇੱਕ ਦੂਜੇ ਨੂੰ ਖਰਾਬ ਕਰਨ ਵਾਸਤੇ, ਤੁਹਾਨੂੰ ਕੀ ਲੱਗਦਾ ਕਿ ਇਸ ਚੀਜ਼ ਦਾ ਹੱਲ ਕਿਵੇਂ ਹੋ ਸਕਦਾ?
ਹੂੰ
ਲਾਸਟ ਹੀ ਸਵਾਲ ਆਪਾਂ ਕਰਾਂਗੇ ਕਿਉਂਕਿ ਸਮੇਂ ਦੀ ਸਮਾਂ ਹੋ ਚੁੱਕਿਆ, ਯਾਨੀ ਇਹ ਚੀਜ਼ਾਂ ਕੰਟਰੋਲ ਕਿਵੇਂ ਹੋ ਸਕਦੀਆਂ ਨੇ?
ਕੰਟਰੋਲ ਤਾਂ ਇਹ ਹੈ ਸੋਨੂ ਜੀ, ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਵੀ ਆਪੋ ਆਪਣੇ ਸਾਨੂੰ ਘਰੇ ਖਿਆਲ ਦੇਖਣਾ। ਮੈਂ ਰਾਤ ਨੂੰ ਦਸ ਵਜੇ ਤੱਕ ਜਵਾਕ ਮੁੰਡਾ ਸਾਡਾ ਮੋਬਾਇਲ ਵਰਤ ਰਿਹਾ, ਪਤਾ ਕਰੋ ਕਾਹਦੇ ਤੇ ਵਰਤ ਰਿਹਾ, ਵੀ ਕੋਈ ਉਹ ਆਪਦੇ ਮਤਲਬ ਕੋਈ ਯੂਨੀਵਰਸਿਟੀ 'ਚ ਪੜ੍ਹਦਾ, ਕਾਲਜ 'ਚ ਪੜ੍ਹਦਾ, ਉਹਦਾ ਕੋਈ ਸਿਲੇਬਸ ਵੇਖ ਰਿਹਾ ਕਿ ਕਿਤੇ ਸਹੇਲੀ ਨਾਲ ਚੈਟ ਕਰ ਰਿਹਾ ਕਿ ਕਿਤੇ ਕੋਈ ਉਹੋ ਜਿਹੀਆਂ ਵੀਡੀਓ ਦੇਖ ਰਿਹਾ। ਜੇ ਕੁੜੀ ਵਰਤ ਰਹੀ ਆ ਤੇ ਕੁੜੀ ਤੇ ਗੌਰ ਕਰੋ ਤੁਸੀਂ ਵੀ ਉਹ ਇੰਸਟਾਗ੍ਰਾਮ ਚਲਾ ਰਹੀ ਹੈ, ਇੰਸਟਾਗ੍ਰਾਮ ਤੇ ਦੇਖ ਕੀ ਰਹੀ ਆ, ਯੂਟਿਊਬ ਚਲਾ ਰਹੀ ਹੈ, ਯੂਟਿਊਬ ਤੇ ਸੁਣ ਕੀ ਰਹੀ ਆ, ਉਹ ਆਪਦੇ ਕੰਮ ਦੀ ਕੋਈ ਚੀਜ਼ ਸੁਣ ਰਹੀ ਆ ਜਾਂ ਉਹ ਐਂ ਦੇਖ ਰਹੀ ਆ ਵੀ ਆਹ ਅੱਜ ਇਹ ਲੱਕ ਹਿਲਾ ਰਹੀ ਆ ਪੈਂਟ ਪਾ ਕੇ, ਕੱਲ੍ਹ ਮੈਂ ਵੀ ਪੈਂਟ ਪਾ ਕੇ ਲੱਕ ਹਿਲਾਉਂਗੀ, ਠੀਕ ਆ, ਅੱਜ ਇਹਨੇ ਘੱਟ ਕੱਪੜੇ ਪਾ ਕੇ ਆਪਦਾ ਮਾੜਾ ਮੋਟਾ ਪ੍ਰਦਰਸ਼ਨ ਕੀਤਾ ਤੇ ਕੱਲ੍ਹ ਮੈਂ ਵੀ ਪ੍ਰਦਰਸ਼ਨ ਕਰੂੰਗੀ। ਇਹ ਤਾਂ ਤੁਸੀਂ ਦੇਖੋ। ਫਿਰ ਦੂਜੇ ਪਾਸੇ ਤੁਸੀਂ ਮੁੰਡੇ ਵੇਖੋ ਵੀ ਮੁੰਡੇ ਕੀ ਕਰ ਰਹੇ ਆ, ਉਹੋ ਜਿਹੇ ਫੋਕਰਪੰਥੀ ਵਾਲੇ ਗੈਂਗਸਟਰਾਂ ਵਾਲੇ ਗੀਤ ਸੁਣ ਰਹੇ ਆ ਕਿ ਉਹ ਕਿਤੇ ਆਪਦਾ ਹੋਰ ਕੁਛ ਵੇਖ ਰਹੇ ਆ। ਇਹ ਪਹਿਲਾਂ ਸਾਨੂੰ ਆਪਣੇ ਆਪ ਆਪਣੇ ਬੱਚਿਆਂ 'ਤੇ ਖਿਆਲ ਕਰਨਾ ਪੈਣਾ, ਪਹਿਲਾਂ ਘਰੋਂ ਇਹ ਗੱਲ ਰੋਕਣੀ ਪੈਣੀ ਆ। ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਪ੍ਰਤੀ, ਆਪਣੇ ਫਰਜ਼ਾਂ ਪ੍ਰਤੀ ਨਹੀਂ ਐ ਰੁਕਦੇ ਜਾਂ ਟੁਕਦੇ ਜਾਂ ਸਿਸਟਮ ਸਹੀ ਨਹੀਂ, ਘਰ ਦਾ ਮਾਹੌਲ ਨਹੀਂ ਬਣਾਉਂਦੇ, ਓਨਾ ਚਿਰ ਤੁਸੀਂ ਭੁੱਲ ਜਾਓ। ਹਰ ਬੰਦਾ ਇਹ ਕਹਿੰਦਾ ਵੀ ਜ਼ਮਾਨਾ ਖਰਾਬ ਆ, ਜ਼ਮਾਨੇ ਤਾਂ ਫਿਰ ਮੈਂ ਵੀ ਆ, ਮੈਂ ਕਹਿ ਦੂੰਗਾ ਜ਼ਮਾਨਾ ਖਰਾਬ ਆ, ਦੁਨੀਆ ਖਰਾਬ ਆ, ਪਰ ਮੈਂ ਆਪਣੇ ਆਪ ਨੂੰ ਕਿੰਨਾ ਕੁ, ਹਰ ਬੰਦੇ ਦਾ ਫਰਜ਼ ਆ, ਸਿਰਫ ਸਾਰੀਆਂ ਗੱਲਾਂ ਨੂੰ ਇੱਕ ਪਾਸੇ ਛੱਡ ਦਿਓ, ਆਂਢ ਗੁਆਂਢ ਛੱਡ ਦਿਓ, ਮਿੱਤਰ ਬੇਲੀ ਸਾਈਡ 'ਤੇ ਕਰ ਲਓ, ਵਰਤੋ ਵਰਤਣਾ ਸਾਰਿਆਂ ਨਾਲ, ਇਹਨਾਂ ਨੂੰ ਇੱਕ ਪਾਸੇ ਲਾ ਦਿਓ। ਪਹਿਲਾਂ ਆਪਦੇ ਘਰ ਦਾ ਮਾਹੌਲ ਵੇਖੋ ਵੀ ਬਣ ਕੀ ਰਿਹਾ। ਜੇ ਤੁਹਾਡੇ ਘਰ ਦਾ ਮਾਹੌਲ ਸਹੀ ਆ, ਤੁਸੀਂ ਬੱਚੇ ਮਾੜੇ ਚੰਗੇ ਥਾਂ 'ਤੇ ਵਰਜੇ ਕੀਤੇ ਆ, ਤਾਂ ਤੁਹਾਡੇ ਬੱਚਿਆਂ ਦਾ ਬਾਹਰ ਵੀ ਉਹੋ ਜਿਹਾ ਮਾਹੌਲ ਹੀ ਬਣੂਗਾ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮਲੂਕਾ ਜੀ ਦੇ ਵੱਲੋਂ ਇੱਕ ਡੂੰਘੀਆਂ ਗੱਲਾਂ ਕੀਤੀਆਂ ਗਈਆਂ, ਚੰਗਾ ਇੱਕ ਜਿਹੜੀ ਚੰਗੀ ਸੋਚ ਨੂੰ ਰੱਖਦੇ ਹੋਏ ਅੱਜ ਲੋਕਾਂ ਨੂੰ ਇਹ ਸਮਝਾਇਆ ਗਿਆ ਉਹਨਾਂ ਦੇ ਵੱਲੋਂ ਕਿ ਕਿਤੇ ਨਾ ਕਿਤੇ ਆਪਣੇ ਦੇ ਵਿੱਚ ਹੀ ਕਸੂਰ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਅੱਜ ਖੁੱਲ੍ਹੀ ਆਜ਼ਾਦੀ ਦੇ ਰਹੇ ਹਾਂ, ਕਿਤੇ ਨਾ ਕਿਤੇ ਉਹਨਾਂ ਨੂੰ ਰੋਕਿਆ ਟੋਕਿਆ ਨਹੀਂ ਜਾ ਰਿਹਾ। ਸੋ ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਤੁਸੀਂ ਵੀ ਆਪਦੇ ਵਿਚਾਰ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੋਆ ਦੇ ਨਾਲ ਸੋਨੂੰ ਜਾਸਲਾ ਦੀ ਰਿਪੋਰਟ, ਮੋਹਾਲੀ।